ਪਰ ਅਫਸੋਸ ਇਸ ਗੱਲ ਦਾ ਵੀ ਹੁੰਦਾ ਕਿ ਇਹ ਜਿਹੜੇ ਸਾਡੇ ਦੋਨੇ ਹੀ ਸ਼ੰਭੂ ਬਾਰਡਰ ਆ ਤੇ ਚਾਹੇ ਖਨੋਰੀ ਬਾਰਡਰ ਆ ਇਹਦੇ ਵਿੱਚ ਰਾਹ ਜਿਹੜਾ ਬੰਦ ਕੀਤਾ ਹੋਇਆ ਉਹ ਅਮਨਜੀਤ ਹਰਿਆਣੇ ਦੀ ਸਰਕਾਰ ਨੇ ਕੀਤਾ ਹੋਇਆ ਆਪਾਂ ਜੇ ਇਹਦੇ ਨਾਲ ਇਹ ਵੀ ਐਡ ਕਰੀਏ ਵੀ ਉਹਨਾਂ ਦੇ ਖਿਲਾਫ ਵੀ ਇਹ ਮਤਾ ਲੈ ਕੇ ਆਈਏ ਹਰਿਆਣੇ ਦੇ ਖਿਲਾਫ ਕਿ ਸਾਨੂੰ ਸਾਨੂੰ ਬੇਸਿਕਲੀ ਦਿੱਲੀ ਜਾਣ ਤੱਕ ਵੀ ਨਹੀਂ ਦਿੱਤਾ ਜਾਂਦਾ ਕਿਉਂਕਿ ਅਸੀਂ ਸੱਚੀ ਗੱਲ ਤਾਂ ਇਹ ਆ ਕਿ ਇੱਕ ਦੂਸਰੇ ਦੇ ਵਿਆਹਾਂ ਭੋਗਾਂ ਦੇ ਮੇਹਣਿਆਂ ਤੋਂ ਕਿਤੇ ਵਿਲੇ ਹੋਈਏ ਤੇ ਤਾਂ ਹੀ ਜਾ ਕੇ ਕਿਤੇ ਸੀਰੀਅਸ ਡਿਸਕਸ਼ਨ ਕਰੀਏ ਅਸੀਂ ਤਾਂ ਇੱਕ ਦੂਸਰੇ ਨੂੰ ਮੇਹਣੋ ਮੇਣੀ ਹੋਣ ਲੱਗ ਪੈਨੇ ਆ ਕਿ ਕੌਣ ਫਲਾਣੇ ਦੇ ਵਿਆਹ ਤੇ ਗਿਆ ਕੌਣ ਕਿਹਦੇ ਭੋਗ ਤੇ ਗਿਆ ਅਸੀਂ ਤਾਂ ਉਦੋਂ ਬਾਹਰ ਨਿਕਲਦੇ ਨਹੀਂ ਹੈ ਸਾਡੀ ਸਮੱਸਿਆ ਇੱਥੇ ਹੈਗੀ ਆ ਕਿ ਅਸੀਂ ਜੇ ਮੰਨ ਲਓ ਸੁਪੋਜ਼ ਇਹ ਸਾਰਾ ਕੁਝ ਹੋਇਆ ਸੀ ਤੇ ਸਰਕਾਰ ਨੇ ਕੋਈ ਇਹਦੇ ਤੇ ਐਕਸ਼ਨ ਲਿਆ ਕੋਈ ਇਨਕੁਆਰੀ ਕੀਤੀ ਆ ਕੋਈ ਕਿਸੇ ਆਫੀਸਰ ਨੂੰ ਆ ਸਾਡੇ ਆਫੀਸਰ ਸਾਹਿਬ ਬੈਠਿਆ ਚੀਫ ਸੈਕਟਰੀ ਸਾਹਿਬ ਬੈਠਿਆ ਇਹਨਾਂ ਨੇ ਬਹੁਤ ਧੀਰ ਹੈਂਡਲ ਕੀਤਾ ਇਸ ਗੱਲ ਨੂੰ